ਸਾਰਿਆਂ ਦਾ। ਅੱਜ ਜਿਹੜੇ ਹਾਲਾਤ ਚੱਲ ਰਹੇ ਨੇ, ਇਲੈਕਸ਼ਨ ਦੇ ਦੌਰ 'ਚ ਆਪਾਂ ਗੁਜ਼ਰ ਰਹੇ ਔਰ ਜਿਸ ਢੰਗ ਦੇ ਨਾਲ ਵਿਰੋਧੀ ਪਾਰਟੀਆਂ ਨੇ ਆਪਣੇ ਮੈਨੀਫੈਸਟੋ ਜਾਰੀ ਕੀਤੇ ਨੇ ਔਰ ਲੋਕਾਂ ਨੂੰ ਕਿਸ ਢੰਗ ਦੇ ਨਾਲ ਗੁੰਮਰਾਹ ਕੀਤਾ ਜਾ ਰਿਹਾ,
ਪੱਖਾ ਬੰਦ ਕਰ।
ਉਹਨਾਂ ਦੇ ਲਈ ਅੱਜ ਦੀ ਪ੍ਰੈਸ ਕਾਨਫਰੰਸ ਵਿਸ਼ੇਸ਼ ਤੌਰ 'ਤੇ ਤੁਹਾਡੇ ਸਾਹਮਣੇ ਭਾਰਤੀ ਜਨਤਾ ਪਾਰਟੀ ਦਾ ਪੱਖ ਕਲੀਅਰ ਢੰਗ ਦੇ ਨਾਲ ਰੱਖਣ ਦੇ ਲਈ ਸਾਡੇ ਆਦਰਨੀਏ ਸਟੇਟ ਦੇ ਜਨਰਲ ਸੈਕਟਰੀ ਅਨਿਲ ਸਰੀਨ ਜੀ ਤੁਹਾਡੇ ਰੂਬਰੂ ਹੋਣਗੇ। ਮਾਨਯੋਗ ਕਾਂਤੇਂਦੂ ਸ਼ਰਮਾ ਜੀ ਸਾਡੇ ਜ਼ਿਲ੍ਹਾ ਦੇ ਮਹਾਮੰਤਰੀ ਔਰ ਮੇਰੇ ਪ੍ਰੈਸ ਦੇ ਤੁਹਾਡੇ ਸਾਰਿਆਂ ਦੇ ਸਤਿਕਾਰਯੋਗ ਸੈਕਟਰੀ ਡਾਕਟਰ ਸਤੀਸ਼ ਜੀ ਇੱਥੇ ਮੌਜੂਦ ਨੇ। ਮੈਂ ਅਨਿਲ ਸਿੰਘ ਜੀ ਨੂੰ ਬੇਨਤੀ ਕਰਦਾ, ਗੱਲ ਕਰਨਗੇ।
ਸਾਰੇ ਪ੍ਰੈਸ ਦੇ ਸਾਥੀਆਂ ਦਾ ਬਹੁਤ-ਬਹੁਤ ਸਵਾਗਤ ਹੈ ਔਰ ਤੁਸੀਂ ਸਾਰੇ ਜਾਣਦੇ ਹੋ ਕਿ ਅਸੀਂ ਇਸ ਵੇਲੇ ਇੱਕ ਚੁਣਾਵੀ ਦੌਰ ਚੋਂ ਨਿਕਲ ਰਹੇ ਹਾਂ, ਲੇਕਿਨ ਸੱਤਾ ਦੀ ਲਾਲਸਾ ਕਿਸ ਹੱਦ ਤੱਕ ਰਾਜਨੀਤਿਕ ਪਾਰਟੀਆਂ ਦਾ ਸਤਰ ਗਿਰਾ ਸਕਦੀ ਹੈ, ਉਹਨਾਂ ਦੀ ਮਾਨਸਿਕਤਾ ਦਾ ਸਤਰ ਗਿਰਾ ਸਕਦੀ ਹੈ, ਇਹ ਸਾਨੂੰ ਹੁਣ ਦੇਖਣ ਨੂੰ ਮਿਲ ਰਿਹਾ ਹੈ। ਭਾਰਤੀ ਜਨਤਾ ਪਾਰਟੀ ਹਮੇਸ਼ਾ ਸਭ ਦਾ ਸਾਥ, ਸਭ ਦਾ ਵਿਕਾਸ ਦੇ ਮੁੱਦੇ ਤੇ ਕੰਮ ਕਰਦੀ ਹੈ, ਜਾਤੀ ਧਰਮ ਤੋਂ ਉੱਪਰ ਉੱਠ ਕੇ ਕੰਮ ਕਰਦੀ ਹੈ। ਲੇਕਿਨ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਕਾਂਗਰਸ ਨੇ ਜਿਹੜਾ ਮੈਨੀਫੈਸਟੋ ਜਾਰੀ ਕੀਤਾ ਹੈ, ਉਹ ਦੇਸ਼ ਨੂੰ 1947 ਯਾਦ ਦਿਲਾਉਂਦਾ ਹੈ, ਜਿਸ ਵੇਲੇ ਦੇਸ਼ ਦਾ ਵਿਭਾਜਨ ਧਰਮ ਦੇ ਆਧਾਰ ਤੇ ਹੋਇਆ ਸੀਗਾ, ਜਾਂ ਇਹ ਕਹਿ ਲਈਏ ਕਿ ਸ਼ਾਇਦ ਜਿੰਨਾ ਦੀ ਰੂਹ ਕਾਂਗਰਸ ਵਿੱਚ ਦੁਬਾਰਾ ਆ ਗਈ ਹੈ, ਕਿਉਂਕਿ ਕਾਂਗਰਸ ਦੇ ਅਧਿਅਕਸ਼ ਰਹੇ ਨੇ ਜਿੰਨਾ ਜੀ। ਔਰ ਤੁਸ਼ਟੀਕਰਨ ਦੀ ਰਾਜਨੀਤੀ ਕਰਦੇ ਹੋਏ ਅਸੀਂ ਸਾਰਿਆਂ ਨੇ ਦੇਖਿਆ ਕਿ 60 ਦੇ ਦਸ਼ਕ ਦੇ ਵਿੱਚ ਤੁਸ਼ਟੀਕਰਨ ਦੀ ਰਾਜਨੀਤੀ ਨਾਲ ਬਾਰ-ਬਾਰ ਸੱਤਾ 'ਚ ਆਏ, ਲੇਕਿਨ 2014 ਤੋਂ ਭਾਰਤੀ ਜਨਤਾ ਪਾਰਟੀ ਨੇ ਇੱਕ ਏਜੰਡਾ ਸੈੱਟ ਕਰ ਦਿੱਤਾ ਵਿਕਾਸ ਦਾ, ਔਰ ਉਦੋਂ ਤੋਂ ਇਹਨਾਂ ਦੀ ਲਗਾਤਾਰ ਹਾਰ ਹੋ ਰਹੀ ਹੈ, ਚਾਹੇ ਉਹ ਦੋ ਪਿਛਲੇ ਲੋਕ ਸਭਾ ਦੇ ਚੁਣਾਵ ਹੋਣ ਔਰ ਚਾਹੇ ਉਸ ਦੇ ਬਾਅਦ ਹੋਣ ਵਾਲੇ ਵਿਧਾਨ ਸਭਾ ਚੁਣਾਵ ਹੋਣ। ਲਗਾਤਾਰ ਕਾਂਗਰਸ ਔਰ ਉਹਨਾਂ ਦੇ ਜਿਹੜੇ ਇੰਡੀ ਗਠਬੰਧਨ ਦੇ, ਘਮੰਡੀਆ ਗਠਬੰਧਨ ਦੇ ਸਾਥੀ ਨੇ, ਬਾਰ-ਬਾਰ ਜਨਤਾ ਉਹਨਾਂ ਨੂੰ ਨਕਾਰ ਰਹੀ ਹੈ ਔਰ ਉਹ ਇੱਕ ਵਾਰੀ ਫੇਰ ਜਿਹੜਾ ਹੈਗਾ ਵਾ ਤੁਸ਼ਟੀਕਰਨ ਦੇ ਏਜੰਡੇ ਦੇ ਉੱਤੇ ਵਾਪਸ ਪਹੁੰਚ ਗਏ ਨੇ।
ਔਰ ਇਸ ਕਾਂਗਰਸ ਔਰ ਇੰਡੀ ਗਠਬੰਧਨ, ਜਿਹਦੇ ਵਿੱਚ ਆਮ ਆਦਮੀ ਪਾਰਟੀ ਵੀ ਉਹਦਾ ਹਿੱਸਾ ਹੈ ਇੰਡੀ ਗਠਬੰਧਨ ਦਾ, ਉਹਨਾਂ ਦੀ ਨਜ਼ਰ ਦੇਸ਼ ਦੀ ਜਨਤਾ ਦੀ ਕਮਾਈ ਤੇ ਹੈ, ਦੇਸ਼ ਦੀ ਜਨਤਾ ਦੀ ਸੰਪਤੀ ਤੇ ਹੈ ਕਿ ਕਿਹਦੇ ਕੋਲ ਕਿੰਨੀ ਪ੍ਰਾਪਰਟੀ ਹੈ, ਕਿਹਦੇ ਕੋਲ ਕਿੰਨਾ ਧਨ ਹੈ, ਕਿਹਦੇ ਕੋਲ ਕਿੰਨੇ ਮਕਾਨ ਨੇ। ਇਹ ਸਾਰੀ ਜਾਂਚ ਜਿਹੜੀ ਹੈਗੀ ਹੈ ਕਾਂਗਰਸ ਕਰਾਏਗੀ ਜੋ ਸੱਤਾ ਚਾਹੁੰਦੀ ਹੈ। ਇਹ ਉਹਨਾਂ ਦੇ ਮੈਨੀਫੈਸਟੋ 'ਚ ਲਿਖਿਆ ਹੋਇਆ। ਕਿਆ ਇਹ ਵਾਜਬ ਹੈ? ਕਿਆ ਇਹ ਦੇਸ਼ ਨੂੰ ਅੱਗੇ ਵਧਾਉਣ ਵਾਲੀ ਨੀਤੀਆਂ ਤੇ ਚੱਲ ਰਹੇ ਨੇ? ਉਦਾਹਰਨ ਦੇ ਤੌਰ ਤੇ ਮੈਂ ਇੱਕ ਗੱਲ ਕਹਾਂ ਕਿ ਇੱਕ ਤੁਹਾਡਾ ਐਂਸੈਸਟਰਲ ਹਾਊਸ ਸਾਡੇ ਬਜ਼ੁਰਗਾਂ ਵੱਲੋਂ ਹੁੰਦਾ, ਆਪਾਂ ਪਿੰਡ ਚੋਂ ਜੇ ਬਾਹਰ ਸ਼ਹਿਰ ਆ ਗਏ, ਆਪਾਂ ਸ਼ਹਿਰ ਆ ਕੇ ਵੀ ਮਕਾਨ ਬਣਾ ਲੈਂਦੇ ਹਾਂ। ਤੇ ਕਿਆ ਕਾਂਗਰਸ ਦੇ ਜੇ ਏਜੰਡਾ ਫਾਲੋ ਹੋਵੇ ਤੇ ਤੁਹਾਨੂੰ ਦੋਨੋਂ ਚੋਂ ਇੱਕ ਘਰ ਜਿਹੜਾ ਹੈਗਾ ਵਾ ਕਾਂਗਰਸ ਨੂੰ ਸਮਰਪਿਤ ਕਰਨਾ ਪਏਗਾ? ਮੇਰਾ ਸਿੱਧਾ ਸਿੱਧਾ ਪ੍ਰਸ਼ਨ ਹੈ ਕਾਂਗਰਸ ਨੂੰ। ਔਰ ਪ੍ਰਧਾਨ ਮੰਤਰੀ ਜੀ ਨੇ ਬੜਾ ਸਹੀ ਕਿਹਾ ਹੈਗਾ ਕਿ ਕਾਂਗਰਸ ਦਾ ਘੋਸ਼ਣਾ ਪੱਤਰ ਇੱਕ ਹਿਡਨ ਏਜੰਡਾ ਹੈ। ਉਹ ਕਾਂਗਰਸ ਦੀ ਨੀਤੀ ਨੂੰ, ਦੇਸ਼ ਨੂੰ ਵੰਡਣ ਵਾਲੀ ਨੀਤੀ ਨੂੰ, ਦੇਸ਼ ਨੂੰ ਧਰਮ ਔਰ ਜਾਤੀ ਦੇ ਵਿੱਚ ਵੰਡਣ ਵਾਲੀ ਨੀਤੀ ਦੇ ਉੱਤੇ ਉਹ ਮੈਨੀਫੈਸਟੋ ਇੱਕ ਰਿਫਲੈਕਸ਼ਨ ਹੈਗੀ ਹੈ। ਕਾਂਗਰਸ ਨੇ ਜਿਹੜਾ 2024 ਦਾ ਘੋਸ਼ਣਾ ਪੱਤਰ ਉਹਨਾਂ ਨੇ ਘੋਸ਼ਿਤ ਕੀਤਾ ਹੈਗਾ, ਉਹ 'ਚ ਵਿਸ਼ੇਸ਼ ਰੂਪ 'ਚ ਕਿਹਾ ਹੈਗਾ ਕਿ ਕਾਂਗਰਸ ਜਾਤੀਆਂ, ਜਨਜਾਤੀਆਂ, ਉਪਜਾਤੀਆਂ, ਸਮਾਜਿਕ ਔਰ ਆਰਥਿਕ ਸਥਿਤੀਆਂ ਦੀ ਗਣਨਾ ਕਰਾਏਗੀ ਇੱਕ ਰਾਸ਼ਟਰ ਵਿਆਪੀ ਔਰ ਉਹਦੇ ਆਂਕੜਿਆਂ ਦੇ ਸਕਾਰਾਤਮਕ ਕਾਰਵਾਈ ਦੇ ਏਜੰਡੇ ਦੇ ਉੱਤੇ ਮਜ਼ਬੂਤੀ ਨਾਲ ਕੰਮ ਕਰੇਗੀ। ਤੁਸੀਂ ਹੈਰਾਨ ਹੋਵੋਗੇ ਕਿ ਕਿੰਨਾ ਕੁ ਗਿਰ ਸਕਦੀ ਹੈ ਇੱਕ ਕਾਂਗਰਸ ਔਰ ਗਮੰਡੀਆ ਗਠਬੰਧਨ, ਇੰਡੀ ਗਠਬੰਧਨ। ਉਹ ਕਹਿੰਦੇ ਨੇ ਅਸੀਂ ਇਹ ਸੁਨਿਸ਼ਚਿਤ ਕਰਾਂਗੇ ਕਿ ਅਲਪਸੰਖਿਅਕਾਂ ਨੂੰ ਸਿੱਖਿਆ, ਸਵਾਸਥ ਦੇਖਭਾਲ, ਸਾਰਵਜਨਿਕ ਰੋਜ਼ਗਾਰ, ਸਾਰਵਜਨਿਕ ਕਾਰਜ ਅਨੁਬੰਧ, ਯਾਨੀ ਕਿ ਜਿਹੜਾ ਠੇਕੇ ਤੁਸੀਂ ਲੈਂਦੇ ਹੋ ਕੰਮ ਕਰਨ ਦੇ, ਕੌਸ਼ਲ ਵਿਕਾਸ, ਖੇਲ, ਸੰਸਕ੍ਰਿਤੀ ਗਤੀਵਿਧੀਆਂ ਦੇ ਵਿੱਚ ਉਹਨਾਂ ਦੇ ਬਰਾਬਰ ਦੀ ਭਾਗੀਦਾਰੀ ਹੋਵੇ। ਮਤਲਬ ਕਹਿਣ ਦਾ ਇਹ ਕਿ ਜੇ ਸਰਕਾਰ ਕੋਈ ਠੇਕੇ ਵੀ ਅਲਾਟ ਕਰਦੀ ਹੈ ਤੇ ਉਹ ਟੈਂਡਰ ਕਰਦੀ ਹੈ, ਜਿਹਦਾ ਸਭ ਤੋਂ ਘੱਟ ਟੈਂਡਰ ਹੁੰਦਾ ਉਹਨੂੰ ਟੈਂਡਰ ਮਿਲਦਾ। ਹੁਣ ਉਹਦੇ ਨਾਲ ਨਾਲ ਇਹ ਵੀ ਹੋਏਗਾ ਕਿ ਕਿਸ ਧਰਮ ਦੀ ਕਿੰਨੀ ਆਬਾਦੀ ਹੈ, ਸਰਕਾਰੀ ਟੈਂਡਰ ਵੀ ਉਹਦੇ ਹਿਸਾਬ ਨਾਲ ਵੰਡੇ ਜਾਣਗੇ।
ਸਿੱਖਿਆ ਦੇ ਵਿੱਚ ਕਿਆ ਆਬਾਦੀ ਦੇ ਹਿਸਾਬ ਨਾਲ ਇੱਕ ਸਕੂਲ ਦੇ ਵਿੱਚ ਕਲਾਸ ਦੇ ਜੇ 60 ਸੀਟਾਂ ਹੈਗੀਆਂ ਨੇ ਤੇ ਕਿਆ ਉਹ ਅਲਪਸੰਖਿਅਕ ਜਾਂ ਦੂਸਰੇ ਜਿਹੜੇ ਹੈਗੇ ਨੇ, ਧਰਮ ਔਰ ਜਾਤੀ ਦੇ ਆਧਾਰ ਦੇ ਉੱਤੇ ਉਹਨਾਂ ਨੂੰ ਬੱਚਿਆਂ ਨੂੰ ਸਿੱਖਿਆ ਦਿੱਤੀ ਜਾਏਗੀ? ਰੋਜ਼ਗਾਰ ਦੇ ਅਵਸਰ ਨੇ, ਕਿਆ ਉਹ ਧਰਮ ਔਰ ਜਾਤੀ ਦੇਖ ਕੇ ਰੋਜ਼ਗਾਰ ਦਿੱਤੇ ਜਾਣਗੇ? ਔਰ ਉਹਨਾਂ ਨੇ ਇੱਕ ਗੱਲ ਹੋਰ ਕਹੀ ਕਿ ਜਿਹੜਾ ਇੱਕ 50% ਦੀ ਕੈਪ ਸੁਪਰੀਮ ਕੋਰਟ ਵੱਲੋਂ ਲੱਗੀ ਹੋਈ ਹੈ, ਅਸੀਂ ਉਸ ਨੂੰ ਸਮਾਪਤ ਕਰਾਂਗੇ। ਭਾਰਤੀ ਜਨਤਾ ਪਾਰਟੀ ਹਰ ਕੰਮ 'ਚ ਮੈਰਿਟ ਨੂੰ ਪ੍ਰਵੇਲ ਕਰਾਉਂਦੀ ਹੈ ਔਰ ਇਹ ਜਾਤੀ ਔਰ ਧਰਮ ਦੀ ਰਾਜਨੀਤੀ 'ਚ ਆ ਗਏ ਨੇ। ਔਰ ਜਿਵੇਂ ਮੈਂ ਪਹਿਲਾਂ ਕਿਹਾ ਕਿ ਭਾਰਤੀ ਜਨਤਾ ਪਾਰਟੀ ਸਭ ਦਾ ਸਾਥ, ਸਭ ਦਾ ਵਿਕਾਸ ਲੈ ਕੇ ਇਸ ਚੁਣਾਵ ਦੇ ਵਿੱਚ ਆਈ ਹੈ ਔਰ ਸਾਡੇ ਪਿਛਲੇ 10 ਸਾਲ ਦਾ ਕਾਰਜਕਾਲ ਜਿਹੜਾ ਹੈਗਾ, ਉਹ ਇਸ ਗੱਲ ਨੂੰ ਦਿਖਾਉਂਦਾ ਹੈ ਕਿ ਅਸੀਂ ਕਿਸੇ ਵੀ ਜਾਤੀ ਧਰਮ ਦੇ ਵਿੱਚ ਨਾ ਪੈ ਕੇ ਸੰਪੂਰਨ ਭਾਰਤੀਆਂ ਦਾ ਵਿਕਾਸ ਦੇ ਵਾਸਤੇ ਕੰਮ ਕੀਤਾ। ਜੇ ਅਸੀਂ ਮਕਾਨ ਬਣਾ ਕੇ ਦਿੱਤੇ ਤੇ ਜਾਤੀ ਧਰਮ ਦੇਖ ਕੇ ਨਹੀਂ ਦਿੱਤੇ ਕਿ ਮੁਸਲਮਾਨ ਹੈ ਕਿ ਕ੍ਰਿਸਚੀਅਨ ਹੈ ਕਿ ਕੌਣ ਹੈ। ਜੇ ਅਸੀਂ ਉਜਵਲਾ ਯੋਜਨਾ 'ਚ ਕਨੈਕਸ਼ਨ ਦਿੱਤੇ, ਅਸੀਂ ਜਾਤੀ ਧਰਮ ਦੇਖ ਕੇ ਨਹੀਂ ਦਿੱਤੇ। ਜੇ ਅਸੀਂ ਜਨਧਨ ਖਾਤੇ ਖੋਲ੍ਹੇ, ਜਾਤੀ ਧਰਮ ਦੇਖ ਕੇ ਨਹੀਂ ਖੁੱਲ੍ਹੇ। ਮੁਦਰਾ ਯੋਜਨਾ 'ਚ ਲੋਨ ਦਿੱਤੇ, ਜਾਤੀ ਧਰਮ ਦੇਖ ਕੇ ਨਹੀਂ ਕੀਤੇ। ਹਰ ਘਰ ਨੂੰ ਨਲ ਤੋਂ ਜਲ ਮਿਲੇ, ਅਸੀਂ ਜਾਤੀ ਧਰਮ ਦੇਖ ਕੇ ਨਹੀਂ ਕੀਤੇ। ਹਰ ਘਰ 'ਚ ਸ਼ੌਚਾਲਿਆ ਬਣੇ, ਅਸੀਂ ਜਾਤੀ ਧਰਮ ਦੇਖ ਕੇ ਨਹੀਂ ਕੀਤੇ। ਲੇਕਿਨ ਇਹ ਕੀ ਕਹਿੰਦੇ ਨੇ ਕਿ ਹਿੰਦੁਸਤਾਨ ਦੀ 50% ਆਬਾਦੀ, ਇਹ ਗੱਲਾਂ ਜੋ ਮੈਂ ਕਹਿ ਰਿਹਾ, ਇਹ 5 ਅਪ੍ਰੈਲ ਨੂੰ ਘੋਸ਼ਣਾ ਪੱਤਰ ਜਾਰੀ ਕਰਦੇ ਹੋਏ ਰਾਹੁਲ ਗਾਂਧੀ ਨੇ ਕਹੀਆਂ ਨੇ ਕਿ ਹਿੰਦੁਸਤਾਨ ਦੀ 50% ਦੀ ਆਬਾਦੀ ਪਿਛੜੇ ਵਰਗ ਦੀ ਹੈ, 15% ਦਲਿਤਾਂ ਦੀ ਹੈ, 8% ਆਬਾਦੀ ਆਬਾਦੀ ਵਰਸਾਂ ਦੀ ਹੈ ਔਰ 15% ਆਬਾਦੀ ਮਿਨੋਰਟੀਜ਼ ਦੀ ਹੈਗੀ ਹੈ ਔਰ 5% ਆਬਾਦੀ ਜਨਰਲ ਕਾਸਟ ਦੇ ਗਰੀਬ ਲੋਕਾਂ ਦੀ ਹੈ। ਯਾਨੀ ਕਿ ਕੁੱਲ ਮਿਲਾ ਲਈਏ ਤੇ 90% ਜਿਹੜੀ ਹੈਗੀ ਹੈ, ਇਹ ਆਬਾਦੀ ਇਹਨਾਂ ਲੋਕਾਂ ਦੀ ਹੈਗੀ ਹੈ। ਔਰ ਉਹਨਾਂ ਨੇ ਕਿਹਾ, ਅਸੀਂ ਦੇਸ਼ ਦਾ ਐਕਸਰੇ ਕਰਕੇ ਦਿਖਾਵਾਂਗੇ ਤੁਹਾਨੂੰ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਕੇ ਦਿਖਾਵਾਂਗੇ। ਇਹ ਰਾਹੁਲ ਗਾਂਧੀ ਦਾ ਕਹਿਣਾ ਹੈ। ਅਸੀਂ ਫਾਈਨੈਂਸ਼ੀਅਲ ਐਂਡ ਇੰਸਟੀਟਿਊਸ਼ਨਲ ਸਰਵੇ ਕਰਾਵਾਂਗੇ, ਇਹ ਪਤਾ ਲਗਾਵਾਂਗੇ ਕਿ ਹਿੰਦੁਸਤਾਨ ਦਾ ਧਨ ਕਿਹਦੇ ਹੱਥਾਂ 'ਚ ਹੈਗਾ, ਕਿਹੜੇ ਕਿਹੜੇ ਵਰਗ ਦੇ ਹੱਥ 'ਚ ਹੈਗਾ ਔਰ ਅਸੀਂ ਐਸੇ ਕ੍ਰਾਂਤੀਕਾਰੀ ਕਦਮ ਉਠਾਵਾਂਗੇ ਜਿਹਦੇ ਨਾਲ ਜਿਹਦਾ ਹੱਕ ਦਾ ਬਣਦਾ ਹੱਕ ਹੈ, ਉਸ ਨੂੰ ਦਵਾਵਾਂਗੇ। ਕਿਆ ਕਿਸੇ ਨੇ ਇੰਡਸਟਰੀ ਲਗਾ ਲਈ, ਕਿਆ ਉਸਨੇ ਗੁਨਾਹ ਕਰ ਲਿਆ? ਕਿਆ ਇੰਡਸਟਰੀ ਲਗਾ ਕੇ ਕਿਸੇ ਨੇ ਆਪਣਾ ਤਰੱਕੀ ਕਰ ਲਈ, ਉਸਨੇ ਗੁਨਾਹ ਕੀਤਾ ਹੈ? ਜੋ ਹਿੰਦੁਸਤਾਨ ਦੇ ਇੰਡਸਟਰੀਸਟ ਗਰੋ ਕਰਦੇ ਨੇ, ਦੇਸ਼ ਵਿਦੇਸ਼ ਦੇ ਵਿੱਚ ਆਪਣਾ ਨਾਮ ਕਾਇਮ ਕਰਦੇ ਨੇ, ਇਹ ਉਹ ਗੁਨਾਹ ਕਰਦੇ ਨੇ? ਉਹ ਵੀ ਜਾਤੀ ਧਰਮ ਦੇਖ ਕੇ ਕਰਨਾ ਪਏਗਾ। ਦੇਸ਼ ਦਾ ਵਿਕਾਸ ਵੀ ਜਾਤੀ ਧਰਮ ਦੇਖ ਕੇ ਹੋਏਗਾ? ਔਰ ਇਹਨਾਂ ਦੇ ਸਪਸ਼ਟ ਚੀਜ਼ਾਂ ਦਿਖਦੀਆਂ ਨੇ ਕਿ ਕਿਉਂ ਇਹ ਸਾਰਾ ਏਜੰਡਾ ਕਰਦੇ ਨੇ। 5 ਅਪ੍ਰੈਲ ਰਾਹੁਲ ਗਾਂਧੀ, 16 ਮਾਰਚ ਨੂੰ ਰਾਹੁਲ ਗਾਂਧੀ ਨੇ ਮਹਾਰਾਸ਼ਟਰ ਵਿੱਚ ਕਿਹਾ, किसके पास कितनी संपत्ति, उसका व्यापक आर्थिक, वित्तीय और संस्थागत सर्वेक्षण कराया जाएगा। ਉਹਦੇ ਬਾਅਦ 6 ਅਪ੍ਰੈਲ ਤੇਲੰਗਾਨਾ 'ਚ ਇੱਕ ਚੁਣਾਵੀ ਰੈਲੀ 'ਚ ਕਿਹਾ ਕਿ ਰਾਸ਼ਟਰਵਿਆਪੀ ਵੈਲਥ ਸਰਵੇ ਕਰਵਾਇਆ ਜਾਏਗਾ, ਇਹ ਮੇਰਾ ਵਾਅਦਾ ਹੈ। ਵੈਸੇ ਤਾਂ ਮੈਂ ਬੋਲ ਦਿੱਤਾ, ਫਿਰ ਵੀ ਮੈਂ ਉਹਦੇ ਕੋਟਸ ਜਿਹੜੇ ਉਹਨਾਂ ਦੇ ਮੈਨੀਫੈਸਟੋ ਦੇ ਹੈਗੇ ਨੇ, ਮੈਂ ਤੁਹਾਨੂੰ ਪੜ੍ਹ ਦੇਣਾ। Congress will conduct a nationwide socio-economic and caste census to enumerate the caste and subcaste and their socio-economic conditions. Based on the data, we will strengthen the affirmative action. Economic empowerment of minorities is a necessary step for India. To realize its full potential, we will ensure that the bank will provide institutional credit to the minorities. We will ensure minorities receive their fair share in the opportunities of education, healthcare, public employment, public works contract, skill development, sports, cultural activities. ਮਤਲਬ ਜੇ ਖਿਲਾੜੀਆਂ ਦੇ 11 ਬੰਦਿਆਂ ਦੀ ਟੀਮ ਚੁਣਨੀ ਹੈ ਤੇ ਉਹ ਖਿਲਾੜੀਆਂ ਦੀ ਯੋਗਤਾ ਤੇ ਨਹੀਂ ਹੋਏਗੀ ਕਿ ਕਿਹੜਾ ਖਿਲਾੜੀ ਅੱਛਾ ਹੈਗਾ, ਉਹ ਦੇਸ਼ ਦਾ ਨਾਮ ਰੌਸ਼ਨ ਕਰ ਸਕਦਾ। ਖਿਲਾੜੀ ਦਾ ਚਯਨ ਵੀ ਹੋਏਗਾ ਤੇ ਜਾਤੀ ਧਰਮ ਦੇਖ ਕੇ ਹੋਏਗਾ। ਦੇਸ਼ ਨੂੰ ਅੱਗੇ ਵਧਾਉਣ ਵਾਸਤੇ ਜਿਹੜੀ ਵੀ ਗਤੀਵਿਧੀ ਹੋਏਗੀ, ਉਹ ਵਿਅਕਤੀ ਦੇ ਐਂਟਰਪ੍ਰੈਨਿਓਰਸ਼ਿਪ ਤੇ ਨਹੀਂ ਹੋਏਗੀ, ਉਹਦੀ ਜਾਤੀ ਧਰਮ ਦੇ ਆਧਾਰ ਤੇ ਹੋਏਗੀ। ਔਰ ਇਹ ਗੱਲ ਪਹਿਲੀ ਵਾਰੀ ਨਹੀਂ ਕੀਤੀ ਕਾਂਗਰਸ ਨੇ। 60 ਔਰ 70 ਦੇ ਦਸ਼ਕ 'ਚ ਅਸੀਂ ਸਾਰੇ ਦੇਖਦੇ ਰਹੇ ਹਾਂ ਔਰ ਅਸੀਂ ਇਹ ਭੁੱਲੇ ਨਹੀਂ ਗਏ ਕਿ ਜਦੋਂ ਮਨਮੋਹਨ ਸਿੰਘ ਜੀ ਦੇਸ਼ ਦੇ ਪ੍ਰਧਾਨ ਮੰਤਰੀ ਸੀਗੇ ਤੇ ਉਹਨਾਂ ਨੇ ਕਿਹਾ ਸੀਗਾ ਕਿ ਦੇਸ਼ ਦੇ ਸੰਸਾਧਨਾਂ ਦੇ ਉੱਤੇ ਪਹਿਲਾ ਹੱਕ ਮੁਸਲਮਾਨਾਂ ਦਾ ਹੈ। ਕਿਆ ਦੇਸ਼ ਦਾ ਵਿਭਾਜਨ ਭੁੱਲ ਗਏ ਨੇ ਕਾਂਗਰਸ ਵਾਲੇ? ਕਿਸ ਆਧਾਰ ਤੇ ਵਿਭਾਜਨ ਹੋਇਆ ਸੀ ਦੇਸ਼ ਦਾ? ਅੱਜ ਸਾਡੀ ਸਰਕਾਰ ਲੋਕਾਂ ਦੀ ਕਮਾਈ ਵਧਾ ਕੇ ਦੇਸ਼ ਨੂੰ ਸ਼ਕਤੀਸ਼ਾਲੀ ਬਣਾਉਣਾ ਚਾਹੁੰਦੀ ਹੈ, ਉਸ ਵਾਸਤੇ ਕੰਮ ਕਰ ਰਹੀ ਹੈ ਕਿ ਸਾਡਾ ਹਰ ਭਾਰਤੀ ਜਿਹੜਾ ਹੈਗਾ ਬਸ ਸਮਰੱਥ ਹੋ ਸਕੇ, ਸਮਰਿੱਧ ਹੋ ਸਕੇ, ਅੱਗੇ ਵਧ ਸਕੇ ਔਰ ਉਹਦੇ ਵਾਸਤੇ ਅਸੀਂ ਤਾਕਤ ਪ੍ਰੋਵਾਈਡ ਕਰ ਰਹੇ ਹਾਂ। ਲੇਕਿਨ ਕਾਂਗਰਸ ਧਰੁਵੀਕਰਨ ਦੀ ਰਾਜਨੀਤੀ ਕਰਦੀ ਪਈ ਹੈ। ਤੁਸੀਂ ਸੋਚ ਕੇ ਦੇਖੋ ਕਿ ਜੇ ਇੱਕ ਜਨਗਣਨਾ ਕਰਾਉਂਦੇ ਨੇ, ਜ਼ਮੀਨਾਂ ਔਰ ਆਵਾਸ ਦਾ, ਸੰਪਤੀ ਦਾ ਕਰਦੇ ਨੇ, ਤੇ ਕਿਆ ਇੱਕ ਧਰਮ ਦੇ ਵਿਅਕਤੀ ਕੋਲ ਜੇ ਸੰਪਤੀ ਦੇ ਚਾਰ ਮਕਾਨ ਨੇ, ਉਹਦੇ ਇੱਕ ਲੈ ਕੇ ਕਿਸੇ ਦੂਸਰੇ ਧਰਮ ਦੇ ਵਿਅਕਤੀ ਨੂੰ ਦੇ ਦਿੱਤਾ ਜਾ ਸਕੇਗਾ? ਕਿਆ ਉਹਦੇ ਨਾਲ ਦੇਸ਼ ਦਾ ਅਫਰਾ ਤਫਰੀ ਦਾ ਮਾਹੌਲ ਪੈਦਾ ਨਹੀਂ ਹੋਏਗਾ? ਇਹ ਕਿਸ ਵਿਭਾਜਨ ਦੀ ਗੱਲ ਕਰਦੇ ਪਏ ਨੇ?
ਕਿਆ ਸਾਰਵਜਨਿਕ ਕੰਪਨੀਆਂ ਔਰ ਸ਼ੈਕਸ਼ਨਿਕ ਸੰਸਥਾਵਾਂ ਦੇ ਵਿੱਚ ਨੌਕਰੀ ਦੇਣ ਵੇਲੇ ਤੁਸੀਂ ਕੋਈ ਪ੍ਰਾਈਵੇਟ ਅਦਾਰਾ ਕੰਮ ਕਰਦਾ ਹੈਗਾ, ਉਹ ਕਹਿੰਦਾ ਕਿ ਮੈਨੂੰ ਇੰਜੀਨੀਅਰ ਚਾਹੀਦਾ, ਮੈਨੂੰ ਚਾਰ ਇੰਜੀਨੀਅਰ ਚਾਹੀਦੇ ਨੇ, ਕਿਆ ਉਹ ਬੈਸਟ ਕੁਆਲੀਫਾਈਡ ਇੰਜੀਨੀਅਰ ਨੂੰ ਨੌਕਰੀ ਦੇਗਾ ਜਾਂ ਇੱਕ ਫਲਾਣਾ ਧਰਮ ਦਾ, ਇੱਕ ਫਲਾਣਾ ਧਰਮ ਦਾ, ਇੱਕ ਫਲਾਣਾ ਧਰਮ ਦਾ, ਉਹਨੂੰ ਨੌਕਰੀ ਦੇਗਾ? ਇਹ ਡਾਇਵਰਸਿਟੀ ਕਮਿਸ਼ਨ ਬਣਾਉਣ ਦੀ ਗੱਲ ਕਰਦੇ ਨੇ ਔਰ ਕੰਪਨੀਆਂ ਜਿਹੜੀਆਂ ਇਹਨੂੰ ਫੋਲੋ ਨਹੀਂ ਕਰਨਗੀਆਂ, ਉਹਨਾਂ ਤੇ ਕਠੋਰ ਕਾਰਵਾਈ ਦਾ ਵਾਅਦਾ ਕਰਦੇ ਨੇ ਆਪਣੇ ਮੈਨੀਫੈਸਟੋ ਦੇ ਵਿੱਚ। ਦੋਸਤੋ, ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਕਿ 2006 ਦੇ ਵਿੱਚ ਰੰਗਨਾਥਨ ਕਮਿਸ਼ਨ ਇਹਨਾਂ ਨੇ ਬਣਾਇਆ ਸੀ, ਜਿਹੜਾ ਕਿ ਰੰਗਨਾਥਨ ਕਮਿਸ਼ਨ ਦੇ ਬਾਅਦ 'ਚ ਉਹਨਾਂ ਨੇ ਮੈਂਬਰ ਆਫ ਪਾਰਲੀਮੈਂਟ ਵੀ ਉਹਨਾਂ ਨੇ ਬਣਾਇਆ ਸੀਗਾ। ਉਹਨਾਂ ਨੇ ਤੇ ਇੱਥੇ ਤੱਕ ਕਹਿ ਦਿੱਤਾ ਸੀਗਾ ਕਿ ਮੁਸਲਮਾਨਾਂ ਨੂੰ ਜਿਹੜੀ ਰਿਜ਼ਰਵੇਸ਼ਨ ਸਾਡੇ ਐਸਟੀ ਔਰ ਐਸਸੀ ਭਾਈਚਾਰੇ ਜਾਂ ਓਬੀਸੀ ਨੂੰ ਮਿਲਦੀ ਹੈ, ਉਹ ਮੁਸਲਮਾਨਾਂ ਨੂੰ ਦਿੱਤੀ ਜਾਣੀ ਚਾਹੀਦੀ ਹੈ। 6% ਉਹਦੇ 'ਚੋਂ ਕੱਟ ਲਗਾਉਣ ਦੀ ਗੱਲ ਕੀਤੀ ਸੀਗੀ ਕਿ ਵੀ 15% ਜਿਹੜਾ ਓਬੀਸੀ ਦਾ 27% ਹੈ, ਉਹ 'ਚੋਂ 6% ਹੈਗਾ ਮੁਸਲਮਾਨਾਂ ਵਾਸਤੇ ਆਰਕਸ਼ਿਤ ਕਰ ਦੇਣਾ ਚਾਹੀਦਾ। ਇਹੀ ਗੱਲ ਕਾਂਗਰਸ ਦੇ ਇਸ ਵੇਲੇ ਦੇ ਕਰਨਾਟਕ ਦੇ ਮੁੱਖ ਮੰਤਰੀ ਨੇ ਹੁਣੇ ਰੀਸੈਂਟਲੀ ਇੱਕ ਭਾਸ਼ਣ ਦੇ ਵਿੱਚ ਕਿਹਾ, ਦੁਹਰਾਇਆ ਉਸ ਗੱਲ ਨੂੰ ਕਿ ਮੁਸਲਮਾਨਾਂ ਨੂੰ ਦੇਸ਼ ਦੀ ਸੰਪਤੀ ਤੇ ਪਹਿਲਾ ਅਧਿਕਾਰ ਹੈ ਔਰ ਅਸੀਂ ਸੁਨਿਸ਼ਚਿਤ ਕਰਾਂਗੇ ਕਿ ਦੇਸ਼ ਦੀ ਜਿਹੜੀ ਪ੍ਰਾਪਰਟੀਆਂ ਹੈਗੀਆਂ ਨੇ, ਦੇਸ਼ ਦੀ ਸੰਪਤੀ ਹੈਗੀ ਹੈ, ਉਹ ਪਹਿਲਾਂ ਮੁਸਲਮਾਨਾਂ ਦੇ ਹੱਕ 'ਚ ਆਵੇ। ਕਿਆ ਅਸੀਂ ਦੇਸ਼ ਨੂੰ ਇੱਕ ਵਾਰੀ ਫੇਰ 1947 ਦੇ ਦੌਰ 'ਚ ਲੈ ਕੇ ਜਾਣਾ ਚਾਹੁੰਦੇ ਹਾਂ ਜਾਂ ਦੇਸ਼ ਨੂੰ 2047 ਦੇ ਦੌਰ 'ਚ ਲੈ ਕੇ ਜਾਣਾ ਚਾਹੁੰਦੇ ਹਾਂ? ਦੇਸ਼ ਨੂੰ ਇਸ ਗੱਲ ਦਾ ਫੈਸਲਾ ਕਰਨਾ ਪਏਗਾ। ਕਿਆ ਅਸੀਂ ਸਮੁੱਚੇ ਭਾਰਤ ਦੇ ਲੋਕਾਂ ਦੇ, ਸਮੁੱਚੇ ਭਾਰਤੀਆਂ ਦੇ, ਚਾਹੇ ਉਹ ਕਿਸੇ ਧਰਮ ਦਾ ਹੋਵੇ, ਕਿਸੇ ਜਾਤੀ ਦਾ ਹੋਵੇ, ਉਸ ਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ, ਉਸ ਨੂੰ ਦੇਸ਼ ਦੀ ਤਰੱਕੀ ਦੇ ਵਿੱਚ ਸ਼ਾਮਲ ਕਰਨਾ ਚਾਹੁੰਦੇ ਹਾਂ, ਜਾਂ ਦੇਸ਼ ਦੇ ਵਿੱਚ ਜਾਤੀ ਔਰ ਧਰਮ ਵੇਖ ਕੇ, ਯੋਗਤਾ ਨੂੰ ਨਜ਼ਰਅੰਦਾਜ਼ ਕਰਕੇ ਉਸ ਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ? ਸੋ ਭਾਰਤੀ ਜਨਤਾ ਪਾਰਟੀ ਦਾ ਜੇ ਕਹਿਣਾ ਹੈ, ਅਸੀਂ ਦੇਸ਼ ਦੀ ਜਨਤਾ ਨੂੰ ਸੁਚੇਤ ਕਰਨਾ ਚਾਹੁੰਦੇ ਹਾਂ ਕਿ ਬਚੋ ਇਹਨਾਂ ਕਾਂਗਰਸੀਆਂ ਤੋਂ, ਬਚੋ ਇਹ ਇੰਡੀ ਅਲਾਇੰਸ ਦੇ, ਜਿਹਦੇ 'ਚ ਆਮ ਆਦਮੀ ਪਾਰਟੀ ਵੀ ਗਠਬੰਧਨ ਦਾ ਹਿੱਸਾ ਹੈ। ਇਹ ਦੇਸ਼ ਨੂੰ ਆਪਣੀ ਸੱਤਾ ਪ੍ਰਾਪਤੀ ਵਾਸਤੇ, ਦੇਸ਼ ਨੂੰ ਟੁਕੜੇ ਟੁਕੜੇ ਕਰਨ ਵਾਸਤੇ ਕੰਮ ਕਰ ਰਹੇ ਨੇ। ਆਓ ਆਪਾਂ ਸਾਰੇ ਰਲ ਕੇ 2024 ਦੇ ਚੁਣਾਵ ਦੇ ਵਿੱਚ ਇਹਨਾਂ ਦੀ ਵਿਘਟਨਕਾਰੀ ਨੀਤੀਆਂ ਨੂੰ, ਦੇਸ਼ ਨੂੰ ਵੰਡਣ ਵਾਲੀਆਂ ਨੀਤੀਆਂ ਨੂੰ, ਜਾਤੀ ਔਰ ਧਰਮ ਦੇ ਵਿੱਚ ਲੋਕਾਂ ਦੇ ਵਿੱਚ ਭੇਦਭਾਵ ਖੜ੍ਹਾ ਕਰਨ ਵਾਲੀਆਂ ਨੀਤੀਆਂ ਨੂੰ ਨਕਾਰਦੇ ਹੋਏ 2047 ਵਾਸਤੇ ਕੰਮ ਕਰੀਏ, ਨਾ ਕਿ ਦੇਸ਼ ਨੂੰ ਦੁਬਾਰਾ ਇੱਕ 1947 ਵੱਲ ਲੈ ਕੇ ਜਾਈਏ। ਇੰਨਾ ਹੀ ਅੱਜ ਮੈਂ ਕਹਿਣਾ ਸੀਗਾ। ਹੋਰ ਜੇ ਕੋਈ ਤੁਹਾਡਾ ਪ੍ਰਸ਼ਨ ਹੋਵੇ ਤੇ ਉਹਦੇ ਤੇ ਕਰ ਸਕਦੇ ਹਾਂ।